ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ, ਸੀਰੇ ਦੇ ਘਰੇ ਆਏ ਆ। ਹੋਰ ਵੀਰੇ ਸੀਰੇ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ, ਬੋਲੀ ਨਾਮ ਐਡਰੈਸ ਪ੍ਰੋਪਰ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ, ਨੇੜੇ ਭਦੌੜ ਹੈ।
ਹਾਂਜੀ ਹਾਂਜੀ,
ਇੱਧਰ ਰਾਮਪੁਰੇ ਦੇ ਪਿੰਡ, ਬਠਿੰਡੇ ਜ਼ਿਲ੍ਹੇ ਦੇ ਪਿੰਡ ਘੰਡਾ ਬੰਨਾ ਫੁੱਲੇ ਵਾਲਾ ਆ ਜਾਂਦਾ ਵੀਰੇ। ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ।
ਠੀਕ ਠੀਕ ਹੈ ਵੀਰੇ। ਅੱਜ ਆਪਾਂ ਅੱਜ ਆਪਾਂ ਦੋ ਨਗ ਦਿਖਾਉਣੇ ਹੈਗੇ।
ਦੋ ਵੀਰੇ। ਹਾਂ, ਦੂਜਾ ਦੂਜਾ ਵੀਰੇ।
ਕਿਹੜਾ ਸੂਆ ਆ ਗਿਆ ਦੋਨੇ? hf ਆ ਗਈਆਂ।
ਹਾਂ,
ਤੇ ਕੀ ਦੁੱਧ ਰਹੂਗਾ ਇਹਨਾਂ ਦਾ ਦੋਨਾਂ ਦਾ,
ਇਹ ਹੈਗਾ ਵੀ ਅਠਾਰਾਂ ਵੀਹ ਵੀਹ ਕਿਲੋ ਵਾਲੀਆਂ ਦੋਨੇ, ਹਫ਼ਤੇ ਹਫ਼ਤਾ ਲੈਂਦੀਆਂ ਵੀਰੇ।
ਤੇ ਕਿੰਨੇ ਦਿਨ ਕੱਢ ਜਾਣਗੀਆਂ? ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਤੇਰੀ ਦੇਖੀ ਜਾਂਦੇ ਡੱਬੇ ਕਲਰ ਦੀ, ਦੂਜਾ ਸੂਆ ਆ, ਫੇ ਮੜਾ ਫੇਸ ਛੱਡੀ ਇਹਦਾ। ਆ ਦੇਖੋ ਵੀਰੇ, ਫੇਸ ਇੱਕ ਨੰਬਰ ਹੈਗਾ ਤੇ ਥਣ ਲੇਵੇ ਦਾ ਗੈਪ ਤੁਹਾਨੂੰ ਮੈਂ ਚੈੱਕ ਕਰਾਉਣਾ।
ਹੂੰ
ਆ ਦੇਖੋ, ਤੇ ਮਿਲਕ ਵੇਨ ਪੂਰੀ ਰੱਸਾ ਪੈ ਵਰਗੀ ਆਉਂਦੀ ਹੈਗੀ। ਇੱਕ ਨੰਬਰ ਬੱਚੇ। ਕੀ ਡਿਟੇਲ ਆ ਸੀਰੇ ਇਹਦੀ?
ਇਹ ਵੀਰੇ ਹਫ਼ਤਾ ਲੈ ਜੂਗੀ,
ਹਫਤਾ ਲੈ ਜੂ। ਤੇ ਦੁੱਧ ਕਿੰਨਾ ਕੱਢ ਦੂ ਐਤਕੀ?
ਦੁੱਧ ਕੱਢ ਦੂ ਵੀਹ ਦੇ ਲਵੇ ਤਾਂ ਅਠਾਰਾਂ ਵੀਹ ਅਠਾਰਾਂ ਵੀਹ।
ਠੀਕ ਆ। ਤੇ ਗਰਮੀ ਵੀ ਨਹੀਂ ਮੰਨਣੀ ਹਨਾ।
ਹਾਂ, ਕ੍ਰਾਸ ਪੈਂਦੀ ਹੈ ਨਾ ਥੋੜੀ ਜਿਹੀ।
ਹਾਂ, ਬਹੁਤ ਚੰਗੀ ਵੈੜ ਆ, ਚੰਗੇ ਵਜਨ ਵਾਲੀ ਆ। ਤੇ ਮੁੱਲ ਫੋਨ ਤੇ ਹੋਊਗਾ ਇਹਦਾ?
ਨਾ ਮੁੱਲ ਪੈਂਹਠ ਹਜ਼ਾਰ ਰੁਪਇਆ ਵੀਰੇ,
ਪੈਂਹਠ ਹਜ਼ਾਰ ਜਮਾਂ ਜਾਇਜ਼ ਮੁੱਲ ਆ ਵੀਰ ਦਾ। ਇੱਕ ਨੰਬਰ ਬੱਚੀ ਹੈਗੀ, ਕਰ ਲਓ ਚੈੱਕ। ਪੂਰੀ ਵਧੀਆ ਬੱਚੀ, ਪੂਰੇ ਕੱਦ ਕਾਠ ਦੀ ਤੇ ਪੂਰੀ ਸਮੀ ਪਲੀ ਵੀ ਜਾਤ ਵਾਲੀ ਬੱਚੀ ਹੈਗੀ।
ਕਿਵੇਂ ਮਰਜ਼ੀ ਲੈ ਠੰਡੀਆਂ
ਆਹ ਦੇਖੋ ਜੀ, ਇੱਕ ਨੰਬਰ ਆ ਬੱਚੀ। ਦੇਖੋ ਥਣ ਲੱਗਿਆ ਗੈਪ ਤੇ ਪੂਰੇ ਤੇ, ਇੱਕ ਨੰਬਰ ਆ। ਫੇਸ ਕਰੋ ਚੈੱਕ, ਦੁੱਧ ਵਾਕਈ ਦੇ ਦੂ ਵੀਰ ਨੇ ਜਿੰਨਾ ਕਿਹਾ। ਤੇ ਬੱਚੀ ਦੇਖੋ, ਪ੍ਰਿੰਟ ਵਾਲੀ ਬੱਚੀ ਆ, ਕੋਈ ਟੁੱਟੀ ਭੱਜੀ ਜੀ ਨਹੀਂ ਹੈਗੀ, ਸਮੀ ਪਲੀ ਵੀ ਬੱਚੀ ਆ, ਇੱਕ ਨੰਬਰ। ਕਰ ਲਿਓ ਸੰਪਰਕ ਬਾਈ ਨਾਲ, ਮੁੱਲ ਪੈਂਹਠ ਹਜ਼ਾਰ, ਮਾਨਤਾਨ ਹੋ ਜੂ ਸਿਰੇ।
ਹੋ ਜੂ ਵੀਰੇ।
ਠੀਕ ਆ, ਜਮਾਂ ਜਾਇਜ਼ ਮੁੱਲ ਰੱਖਿਆ ਵੀਰ ਨੇ। ਇੱਕ ਨੰਬਰ ਬੱਚੀ ਆ। ਦੁਬਾਰਾ ਤੋਂ ਮੈਂ ਤੁਹਾਨੂੰ ਲੇਵਾ ਫੇਰ ਚੈੱਕ ਕਰਾ ਦਿੰਦਾ। ਆ ਦੇਖੋ, ਲੈ ਭਾਈ ਤਾਂ ਰਬੜ ਵਾਂਗੂ ਵੱਧਦੀ ਆ। ਪਹਿਲੇ ਨੰਬਰ ਵਾਲੀ ਦਿਖਾਤੀ, ਹੁਣ ਆ ਜਾ ਦੋ ਨੰਬਰ ਤੇ। ਇਹਨੂੰ ਵੀ ਕਰੋ ਚੈੱਕ ਥੱਲੇ ਤੋਂ। ਇੱਕ ਨੰਬਰ ਆ ਦੇਖੋ, ਪੂਰੀ ਵਧੀਆ, ਕੱਦ ਪੂਰੇ ਵਧੀਆ ਹੈਗੇ ਇਹਨਾਂ ਦੇ, ਇੱਕ ਨੰਬਰ। ਇਹਦੀ ਸੀਰੇ ਕੀ ਡਿਟੇਲ ਹੈਗੀ?
ਇਹ ਵੀ ਵੀਰੇ ਹਫ਼ਤਾ ਲੈ ਜੂਗੀ, ਦੁੱਧ ਦੇ ਦੂ ਵੀਹ ਦੇ ਆਸੇ ਪਾਸੇ ਬਈ।
ਹਫਤਾ। ਦੇਖੋ ਥਣਾਂ ਦਾ ਗੈਪ ਚੈੱਕ ਕਰੋ।
ਇਹ ਵੀ ਇਹਦਾ ਮੁੱਲ ਸਤਾਹਠ ਹਜ਼ਾਰ ਰੁਪਇਆ।
ਠੀਕ ਆ। ਇਹਦਾ ਮੁੱਲ? ਠੀਕ ਆ। ਤੇ ਜੇ ਜੋੜਾ ਕਿਸੇ ਨੇ ਲੈਣਾ ਹੋਇਆ?
ਫੇਰ ਆਪਾਂ ਉਹਦੇ ਜਿਹੇ ਪਰਤੇ ਨੂੰ ਦੇ ਦਾਂਗੇ, ਭਾਲ ਦਾ ਕਰ ਲਾਂਗੇ ਜੋੜੇ
ਠੀਕ ਆ, ਮੰਗਾ ਲਿਓ ਵੀਰੇ ਚੁੱਪ ਕਰਕੇ। ਸੂਣ ਵਾਲੀਆਂ ਹੈਗੀਆਂ, ਤੁਹਾਡੇ ਘਰੇ ਜਾ ਕੇ ਸੂ ਪੈਣਗੀਆਂ। ਇੱਕ ਨੰਬਰ ਵਹਿੜਾਂਗੀਆਂ ਤੇ ਪੂਰੀਆਂ ਵਧੀਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਸੀਲ ਠੰਡੀਆਂ ਦਾ ਅੰਤ ਹੀ ਕੋਈ ਨਹੀਂ, ਐ ਨਾ ਡਰੇ ਵੀ ਖਾਣੀਆਂ ਲੱਤਾਂ ਮਾਰਨਗੀਆਂ। ਇੱਕ ਨੰਬਰ ਆਹ ਦੇਖੋ ਜੀ, ਲੇਬ ਦੀ ਢਿੱਲ ਢੁੱਲ ਦੇਖੋ ਤੁਸੀਂ ਖਿੱਚ ਕੇ, ਰਬੜ ਵਾਂਗੂ ਵੱਧਦਾ ਵੀਰੇ, ਜਿਵੇਂ ਮਰਜ਼ੀ ਕਰੀ ਚੱਲੋ।
ਇਹ ਤਾਂ ਲਾਵੇ ਕਿਵੇਂ ਮਰਜੀ।
ਇੱਕ ਮਿਲਕ ਵੇਨ ਦੇਖੋ ਕਿਹੋ ਜਿਹੀ ਰੱਸੇ ਵਰਗੀ ਹੈ। ਇੱਕ ਨੰਬਰ ਬੱਚੇ। ਲੈ ਚੱਲ ਗੇਟ ਗਲੀ ਨੂੰ ਲੰਮੀ। ਆਹ ਦੇਖੋ ਜੀ, ਪੂਰੀ ਟੌਪ ਕੁਆਲਿਟੀ ਆ ਦੋਨਾਂ ਦੀ, ਇੱਕ ਨੰਬਰ ਵੈੜਾਂ। ਪੁਰਾਣਾ ਹੀ ਕੰਮ ਆ ਬਾਈਆਂ ਦਾ ਤੇ ਵੈੜਾਂ ਲਿਆਉਂਦੇ ਵੀ ਚੰਗੀਆਂ ਹੀ ਆ। ਵੈੜਾਂ ਬਾਈ ਕੋਲ ਤਿੰਨ ਸੀ, ਇੱਕ ਮੇਰੇ ਆਉਂਦੇ ਨੂੰ ਹੋ ਗਈ ਸੇਲ, ਹਨਾ ਵੀਰੇ? ਸੇਲ ਹੋ ਗਈ ਨਾ ਇੱਕ?
ਆਹ ਵੇਖ ਵੀਰੇ।
ਠੀਕ ਹੈ, ਇਹ ਹੋ ਗਈ ਸੇਲ। ਤੇ ਨੰਬਰ ਫੇਰ ਬੋਲਦੀ ਵੀਰੇ।
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਛਿਹੱਤਰ ਜ਼ੀਰੋ ਬਾਰਾਂ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ ਨਾਲ।